ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਗੰਨੇ ਦੇ ਵਿੱਚ ਨਦੀਨ ਨਾਸ਼ਕ ਦੀ। ਜਿਹੜਾ ਗੰਨੇ ਦੇ ਵਿੱਚ ਨਦੀਨ ਹੈਗਾ ਏ, ਤੁਸੀਂ ਪਹਿਲੇ ਤਾਂ ਆਪਣੇ ਖੇਤ ਦੇ ਵਿੱਚ ਜਾ ਕੇ ਦੇਖੋ ਕਿਹੜਾ ਨਦੀਨ ਹੈਗਾ ਏ। ਅੱਜ ਦਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹਦੇ ਵਿੱਚ ਡੀਲਾ ਤੇ ਚੌੜਾ ਪੱਤਾ, ਇਹ ਦੋ ਨਦੀਨ ਹੈਗੇ ਆ ਜੀ, ਤੇ ਵਿੱਚ ਵਿੱਚ ਥੋੜੇ ਹੋਰ ਹੈਗੇ ਆ ਨਦੀਨ। ਤੇ ਇਹਦੇ ਵਾਸਤੇ ਅਸੀਂ ਰੋਕਥਾਮ ਵਾਸਤੇ ਹਰਬੀਸਾਈਡ ਦਾ ਯੂਜ਼ ਕਰਨਾ ਹੈ। ਸਭ ਤੋਂ ਪਹਿਲੇ ਜੀ ਇਹਦੇ ਵਿੱਚ ਪਾਣੀ ਲਗਾਉਣਾ ਹੈ ਅਸੀਂ। ਪਾਣੀ ਲਗਾ ਕੇ ਗਿੱਲ ਪੱਤਰ ਦੇ ਵਿੱਚ ਤੁਸੀਂ ਇਹਦੇ ਵਿੱਚ ਸੈਂਪਰਾ ਦੋ ਸੌ ਚਾਲੀ ਦੀ ਵਰਤੋਂ ਕਰ ਸਕਦੇ ਹੋ, ਜਾਂ ਫਿਰ ਇੱਕ ਮਾਰਕੀਟ ਦੇ ਵਿੱਚ ਪ੍ਰੀਮਿਕਸ ਆਇਆ ਹੈਗਾ ਜਿਹੜਾ ਯੂਪੀਐਲ ਕੰਪਨੀ ਦਿੰਦੀ ਹੈਗੀ ਹੈ ਟ੍ਰਿਸਕਲ ਦੇ ਨਾਂ ਤੇ, ਇੱਕ ਆਂਦਾ ਜੀ ਸਵਾਲ ਦਾ ਤਰਸ਼ੂਲ ਦੇ ਨਾਂ ਤੇ। ਇਹਦੀ ਪ੍ਰੀਮਿਕਸ ਹੈ ਜੀ, ਇਹਦੇ ਵਿੱਚ ਤੁਹਾਨੂੰ ਦੋ ਸੌ ਚਾਲੀ ਮੈਟਰੀ ਤੇ ਡੀਲੇ ਵਾਲਾ ਸਾਲਟ ਮਿਲ ਜਾਣਾ ਵਿੱਚ ਹੀ ਜੀ। ਤੇ ਇਹਦੀ ਤੁਸੀਂ ਵਰਤੋਂ ਕਰੋ, ਛੋਟੇ ਛੋਟੇ ਨਦੀਨ ਨੂੰ ਕੰਟਰੋਲ ਕਰੋਗੇ ਤੇ ਉਹਦੇ ਨਾਲ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ ਤੇ ਤੁਹਾਡਾ ਨਦੀਨ ਵੀ ਖੇਤ ਦੇ ਵਿੱਚ ਖਤਮ ਹੋਏਗਾ। ਸੋ ਧੰਨਵਾਦ ਜੀ, ਅੱਗੇ ਮਿਲਦੇ ਹਾਂ ਅਸੀਂ ਹੋਰ ਜਾਣਕਾਰੀ ਵਾਸਤੇ।